Thank you. ਪਾਤਾ ਤੇ ਮਿਲ ਗਿਆ। ਇਹ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਦੋਸ਼ੀਆਂ ਦੇ ਵੱਲੋਂ ਜਿਸ ਦੇ ਤਹਿਤ ਉਹਨਾਂ ਨੇ ਇੱਕ ਚੇਨ ਸਨੈਚਿੰਗ ਕੀਤੀ ਸੀ ਇੱਕ ਲੇਡੀ ਸਿਟੀਜ਼ਨ ਤੋਂ ਸ਼ਾਮ ਦੇ ਟਾਈਮ ਦੇ ਵਿੱਚ ਤੇ ਜਦੋਂ ਇਹ ਘਟਨਾ ਸਾਡੇ ਨੋਟਿਸ ਚ ਆਈ ਤੁਰੰਤ ਐਫ ਆਈ ਆਰ ਨੰਬਰ 212 23924 ਨੂੰ ਰਜਿਸਟਰ ਕੀਤੀ ਗਈ ਹੈ ਥਾਣਾ ਸਿਟੀ ਸੰਗਰੂਰ ਦੇ ਵਿੱਚ ਜੇਤਾਰਾ 304 ਅਤੇ 3 ਸਬਸੈਕਸ਼ਨ 5 ਬੀ ਐਨਐਸ ਦੇ ਵੱਖ-ਵੱਖ ਟੀਮਾਂ ਬਣਾ ਕੇ ਸੀਆਈਏ ਦੀ ਤੇ ਹੋਰ ਜ਼ਿਲ੍ਹਾ ਪੁਲਿਸ ਦੀ ਟੀਮਾਂ ਦੀ ਕਿ ਕ੍ਰਾਈਮ ਨੂੰ ਸੋਲਵ ਕਰਨ ਵਾਸਤੇ ਉਹਨਾਂ ਨੂੰ ਡਿਊਟੀ ਲਗਾਈ ਗਈ। ਕੁਝ ਥੇਰ ਪਹਿਲਾਂ ਹੀ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਦੋ ਦੋਸ਼ੀ ਫੜੇ ਗਏ ਜਿਨ੍ਹਾਂ ਵਿੱਚੋਂ ਇੱਕ ਹੈ ਹਰਮਨਜੀਤ ਉਰਫ ਹਰਮਨ ਅਤੇ ਦੂਸਰਾ ਦੋਸ਼ੀ ਹੈ ਅਸ਼ਰਫ ਮੁਹੰਮਦ ਉਰਫ ਆਸਿਫ ਇਹ ਦੋਨੋਂ ਦੋਸ਼ੀ ਪਟਿਆਲਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਉਮਰ ਕਰੀਬ 22 ਤੋਂ 23 ਸਾਲ ਦੀ ਹੈ। ਤੇ ਇਹਨਾਂ ਕੋਲੋਂ ਸਾਡੇ ਕੋਲ ਰਿਕਵਰੀ ਹੋਈ ਇੱਕ ਮੋਟਰਸਾਈਕਲ ਦੀ ਅਤੇ ਦੋ 골ਡ ਦੀ ਚੇਨੀਆਂ ਦੀ ਜੋ ਇਹਨਾਂ ਨੇ ਖੋਈਆਂ ਸੀ। ਸਰ ਕੀ ਸੰਗਰੂਰ ਸਪੈਸ਼ਲ ਇਹੀ ਕਰਨ ਲਈ ਆਏ ਸੀ ਜਾਂ ਕੀ ਕਾਰਨ ਕੀ ਇਸੇ ਸੰਗਰੂਰ ਦਾ ਕਿਉਂ ਪਟਿਆਲੇ ਦੇ ਆ ਇਹਨਾਂ ਦੇ ਸੰਗਰੂਰ ਦੇ ਵਿੱਚ ਆ ਕੇ ਨੇ ਵਾਰਦਾਤ ਕੀਤੀ। ਜੋ ਹਲੇ ਤੱਕ ਦੀ ਇੰਟਰੋਗੇਸ਼ਨ ਵਿੱਚ ਸਾਹਮਣੇ ਆਇਆ ਹੈ ਇਹਨਾਂ ਨੇ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਖੰਨਾ ਦੇ ਵਿੱਚ ਸੰਗਰੂਰ ਦੇ ਵਿੱਚ ਨਾਬੇ ਤੇ ਪਟਿਆਲੇ ਦੇ ਵਿੱਚ ਤੇ ਉਸ ਦਿਨ ਇਹ ਆਪਣੀ ਤਰੀਕ ਨੂੰ ਅਟੈਂਡ ਕਰਨ ਆਇਆ ਸੀ ਜੋ ਦੋਸ਼ੀ ਹਰਮਨ ਸੀ। ਦੇ ਉਸ ਦੇ ਬਾਅਦ ਉਹਨਾਂ ਨੇ ਇਸ ਵਾਰਦਾਤ ਨੂੰ ਜਾਂਚਿਆ। ਇਹ ਪ੍ਰੀਵੀਅਸ ਇਅਰ ਰਿਕਾਰਡ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਆਇਆ ਜੀ ਕਿ ਪਹਿਲਾਂ ਵੀ ਬਿਮਾਰ ਹੋ ਜਾਂਦੇ ਨੇ ਜਿਹੜਾ ਦੋਸ਼ੀ ਹਰਮਨ ਹੈ ਉਸ ਤੇ ਪਹਿਲਾਂ 7 ਐਫਆਈਆਰ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਦੂਸਰਾ ਦੋਸ਼ੀ ਹੈ ਮੁਹੰਮਦ ਅਸ਼ਰਫ ਉਸ ਤੇ ਫਿਲਹਾਲ ਕੋਈ ਵੀ ਕ੍ਰਿਮੀਨਲ ਮੈਟਰ ਜੋ ਪਹਿਲਾਂ ਰਜਿਸਟਰ ਹੋ ਸਾਹਮਣੇ ਨਹੀਂ ਆਇਆ। ਸਰ ਜਿਹੜਾ ਮੋਟਰਸਾਈਕਲ ਸਪਲੈਂਡਰ ਉਹਦਾ ਬੜਾ ਗੇ ਜਾਂ ਤਾਂ ਸਪਲੈਂਡਰ ਦੀ ਕਿਉਂ ਚੋਰੀ ਹੋਈ? ਕੀ ਤਾਂ ਮੋਟਰਸਾਈਕਲ ਇਹਨਾਂ ਦਾ ਹੀ ਸੀ ਉਸ ਦਾ ਹੁਣ ਕੀ ਪਿਛੋਕੜ ਹੈ? ਕੀ ਉਸ ਦੀ ਮਲਕੀਅਤ ਹੈ ਕੀ ਉਹ ਖੁਦ ਚੋਰੀ ਦਾ ਮੋਟਰਸਾਈਕਲ ਸੀ ਜਾਂ ਨਹੀਂ ਉਸ ਦੇ ਬਾਰੇ ਅਸੀਂ ਹੁਣ ਤਸਦੀਕ ਵਿੱਚ ਪਤਾ ਕਰਾਂਗੇ ਕੀ ਕੋਈ ਹੋਰ ਚੋਰੀ ਮੰਨੇ ਨੇ ਜੀ ਜਾਂ ਕੋਈ ਹੋਰ ਡਿਪੋਰਟ ਦੀ ਮਦਦ ਮੰਨੇ ਨੇ ਫੁੱਲ ਮਿਲਾ ਕੇ ਇਸ ਸਫਲਤਾ ਦੇ ਨਾਲ ਸਾਡੇ ਤਿੰਨ ਮੁਕਦਮੇ ਟਰੇਸ ਹੋਏ ਹੈਗੇ ਇੱਕ ਸੰਗਰੂਰ ਜ਼ਿਲ੍ਹੇ ਦੇ আর ਦੋ ਪਟਿਆਲਾ ਜ਼ਿਲ੍ਹਾ ਦਾ ਦੇ ਮੁਕਦਮੇ ਤਿੰਨੋਂ ਵਾਰਦਾਤਾ ਨੂੰ ਅੰਜਾਮ ਇਹਨਾਂ ਨੇ 2024 ਇਸੇ ਸਾਲ ਦਿੱਤਾ ਸੀ ਸਾਰੇ ਕਿੰਨੀ ਉਮਰ ਦੇ ਨੇ 22 ਤੋਂ 23 ਸਾਲ ਦੇ ਹੈਗੇ ਦੋਵੇਂ ਹੀ ਦੋਸ਼ੀ ਨਸ਼ਾ ਵਗੈਰਾ ਤਾਂ ਨਹੀਂ ਕਰਦੇ ਹਾਂਜੀ ਹਜੇ ਤੱਕ ਅਜੇ ਹੀ ਕੋਈ ਗੱਲ ਸਾਹਮਣੇ ਨਹੀਂ 是。